ਤੁਹਾਡੇ ਲਈ ਇੱਕ ਬਹੁਤ ਵੱਡਾ ਦਿਨ ਹੈ, ਇਸ ਕਰਕੇ ਕਿ ਤੁਸੀਂ ਲੋਕਾਂ ਦੁਆਰਾ ਚੁਣੇ ਗਏ ਹੋ ਔਰ ਅੱਜ ਸਹੁੰ ਚੁੱਕ ਸਮਾਗਮ ਹੈ। ਇਸ ਤੋਂ ਪਹਿਲਾਂ ਜਿਵੇਂ ਸੰਗਰੂਰ ਜ਼ਿਲ੍ਹੇ 'ਚ 422 ਗ੍ਰਾਮ ਪੰਚਾਇਤਾਂ ਨੇ, ਉਹਨਾਂ ਦੇ ਚੁਣੇ ਹੋਏ ਲਗਭਗ ਸਾਰੇ sarpanch ਜਿਹੜੇ ਨੇ ਉਹਨਾਂ ਨੂੰ 8/11/24 ਨੂੰ ਲੁਧਿਆਣਾ ਵਿਖੇ ਅਹੁਦੇ ਦੀ ਸਹੁੰ ਚੁਕਾਈ ਜਾ ਚੁੱਕੀ ਹੈ। ਅੱਜ ਪੂਰੇ ਪੰਜਾਬ 'ਚ 19 ਜ਼ਿਲ੍ਹਿਆਂ 'ਚ ਪੰਚ ਸਾਹਿਬਾਨਾਂ ਦੀ ਸਹੁੰ ਚੁੱਕ ਸਮਾਗਮ ਦੀ ਰਸਮ ਹੋ ਰਹੀ ਹੈ ਤੇ ਮੇਰੀ ਡਿਊਟੀ ਆਪਣੇ ਜ਼ਿਲ੍ਹੇ ਸੰਗਰੂਰ 'ਚ ਹੈ। ਉਹ ਕਹਿੰਦੇ ਆ ਵੀ ਕੁੜੀ ਭਾਵੇਂ ਜਿੱਡੇ ਮਰਜ਼ੀ ਵੱਡੇ ਘਰ 'ਚ ਵਿਆਹੀ ਜਾਵੇ, ਜਿੰਨੀ ਮਰਜ਼ੀ ਦੂਰ ਵਿਆਹੀ ਜਾਵੇ, ਪਰ ਉਹਨੂੰ ਹਮੇਸ਼ਾ ਇਹੀ ਇੱਕੋ ਹੀ ਅਰਦਾਸ ਹੁੰਦੀ ਹੈ, ਉਹਦੀ ਦੁਆਵਾਂ ਹੁੰਦੀਆਂ ਨੇ ਕਿ ਮੇਰੇ ਪੇਕਿਆਂ ਵੱਲੋਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਂਦੇ ਰਹਿਣ, ਤੇ ਜੇ ਪੇਕੀ ਆਉਣ ਦਾ ਮੌਕਾ ਮਿਲ ਜੇ ਫਿਰ ਤਾਂ ਉਹ ਤੋਂ ਵੀ ਵਧੀਆ ਹੋ ਜਾਂਦਾ। ਸੋ ਅੱਜ ਮੈਂ ਪੇਕੇ ਆਇਆ ਆਪਣੇ ਸੰਗਰੂਰ ਜ਼ਿਲ੍ਹੇ ਵਾਲੇ, ਤੁਸੀਂ ਧੂਰੀ ਵਾਲੇ ਹੋ, ਤੁਸੀਂ ਜਿਹੜਾ ਸਾਡਾ ਮਾਣ ਵਧਾਇਆ ਹੋਇਆ। ਮੈਨੂੰ ਜਾਣਾ ਪੈਂਦਾ ਸਾਰੇ ਪਾਸੇ, ਤੁਸੀਂ ਦੇਖਦੇ ਰਹਿੰਦੇ ਹੋ ਰੋਜ਼ ਟੀਵੀ ਤੇ, ਕਦੇ ਕਿਤੇ ਕਦੇ ਕਿਤੇ, ਪਰ ਜੋ ਖੁਸ਼ੀ ਜਾਂ ਜੋ ਸਕੂਨ ਇੱਥੇ ਇਸ ਇਲਾਕੇ 'ਚ ਆ ਕੇ ਮਿਲਦਾ, ਕਿਉਂਕਿ ਜਿੱਥੇ ਤੁਹਾਡਾ ਬਚਪਨ ਬੀਤਿਆ ਹੋਵੇ ਉਹ ਭਾਵੇਂ ਮੱਖੀਆਂ ਮੱਛਰ ਵਾਲੀ ਜਗ੍ਹਾ ਹੀ ਹੋਵੇ, ਪਰ ਉਹ ਜਗ੍ਹਾ ਜਿਹੜੀ ਹੈ ਤੁਹਾਨੂੰ ਭੁੱਲ ਨਹੀਂ ਸਕਦੀ ਔਰ ਭੁੱਲਣੀ ਚਾਹੀਦੀ ਵੀ ਨਹੀਂ। ਜਿੱਥੋਂ ਤੁਸੀਂ ਉੱਠੇ ਹੋ, ਜਿੱਥੇ ਗੁੱਲੀ ਡੰਡੇ ਖੇਡ ਕੇ, ਜਿੱਥੇ ਬਾਂਦਰ ਕੀਲੇ ਖੇਡ ਕੇ, ਜਿੱਥੇ ਬੱਚਿਆਂ ਨਾਲ ਲਿਬੜ ਕੇ, ਫਿਰ ਜਿੱਥੇ ਸਕੂਲਾਂ 'ਚ ਪੜ੍ਹ ਕੇ ਤੇ ਜਿੱਥੇ ਤੁਹਾਡੀ ਮੁੱਢਲੀ ਸਿੱਖਿਆ ਹੋਈ ਹੈ ਜਾਂ ਜਿੱਥੋਂ ਤੁਸੀਂ ਨਿਕਲੇ ਹੋ, ਉਸ ਜਗ੍ਹਾ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ। ਸੋ ਮੈਂ ਇੱਥੇ ਜਿੰਨੇ ਵੀ ਅੱਜ ਪੰਚ ਸਾਹਿਬਾਨ, sarpanch ਸਾਹਿਬਾਨ ਆਏ ਨੇ, ਮੈਂ ਇੱਕ ਦੋ ਗੱਲਾਂ ਕਰਨੀਆਂ ਤੁਹਾਡੇ ਨਾਲ। ਇਹ ਬਹੁਤ ਵੱਡੀ ਗੱਲ ਹੈ ਕਿ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਚੁਣਿਆ। ਬੜੇ ਲੋਕ ਤਰਸਦੇ ਰਹਿੰਦੇ ਆ ਕਿ ਸਾਨੂੰ ਲੋਕ ਵੋਟਾਂ ਪਾ ਕੇ ਚੁਣ ਲੈਣ। ਵੱਡੇ ਵੱਡੇ ਲੀਡਰ ਵੱਡੇ ਵੱਡੇ ਅਹੁਦਿਆਂ ਤੇ ਪਹੁੰਚ ਜਾਂਦੇ ਆ, ਪਰ ਕੋਈ ਰਾਜ ਸਭਾ ਵਿੱਚ ਦੀ ਜਾਂਦਾ, ਕੋਈ ਕਿਤੋਂ ਦੀ ਜਾਂਦਾ। ਲੋਕਾਂ ਦੁਆਰਾ ਚੁਣੇ ਜਾਣ ਦੀ ਕਈਆਂ ਦੀ ਇੱਛਾ ਹੀ ਰਹਿ ਗਈ ਕਿ ਲੋਕ ਵੀ ਚੁਣ ਲੈਣ। ਇਹ ਬਹੁਤ ਵੱਡੀ ਗੱਲ ਹੈ ਕਿ ਭਾਵੇਂ ਪਿੰਡ ਦਾ ਪੰਚ ਹੀ ਚੁਣਿਆ ਜਾਵੇ, ਲੋਕਾਂ ਦੁਆਰਾ ਫਤਵਾ ਲੈ ਕੇ ਆਏ ਹੋ। ਆਪਣੇ ਆਪ ਲਈ ਇੱਕ ਜ਼ੋਰਦਾਰ ਤਾੜੀ ਪਹਿਲਾਂ ਜ਼ਰੂਰ ਬਣਦੀ ਹੈ ਤੁਹਾਡੇ ਲਈ, ਕਿਉਂਕਿ ਹਰੇਕ ਨੂੰ ਹੁੰਦਾ ਵੀ ਮੈਂ ਕਿਸੇ ਸੁਸਾਇਟੀ ਦਾ ਪ੍ਰਧਾਨ ਬਣ ਜਾਂ, ਕੋਈ ਯੂਨੀਅਨ ਦਾ ਪ੍ਰਧਾਨ ਬਣ ਜਾਂ, ਇਹ ਲੋਕ ਤਾਂ ਸ਼ਮਸ਼ਾਨ ਘਾਟ ਦੀ ਕਮੇਟੀ ਦਾ ਪ੍ਰਧਾਨ ਬਣਨ ਨੂੰ ਤਿਆਰ ਰਹਿੰਦੇ ਆ ਵੀ ਚਲੋ ਗੱਡੀ ਦੇ ਪਿੱਛੇ ਲਿਖਾਵਾਂਗੇ ਪ੍ਰਧਾਨ ਜੀ। ਤੇ ਤੁਸੀਂ ਤਾਂ ਫਿਰ ਇੱਕ ਪ੍ਰੋਸੈਸ ਰਾਹੀਂ ਚੁਣ ਕੇ ਆਏ ਹੋ ਮੈਂਬਰ ਸਾਹਿਬ। ਸੋ ਕਈ ਪੀੜ੍ਹੀਆਂ ਦੱਸੀ ਜਾਂਦੇ ਰਹਿੰਦੀ ਆ ਫਿਰ ਵੀ ਮੇਰਾ ਦਾਦਾ ਇੱਕ ਵਾਰੀ ਮੈਂਬਰ ਬਣਿਆ ਸੀ ਪੰਚਾਇਤ ਦਾ। ਅੱਛਾ ਜੀ, ਹਾਂਜੀ। ਸੋ ਇਹ ਵੱਡੀ ਗੱਲ ਆ, sarpanch ਬਣਨਾ, ਮੈਂਬਰ ਬਣਨਾ, ਇਹ ਲੋਕਤੰਤਰ ਦੀ ਨੀਂਹ ਹੈ। ਔਰ 50% ਇਹਦੇ ਚ ਮਾਵਾਂ ਭੈਣਾਂ ਨੇ, ਉਹਨਾਂ ਦਾ ਹਿੱਸਾ ਹੈ। ਔਰ ਉਹਨਾਂ ਦਾ ਹਿੱਸਾ ਮੈਂ ਕਹਿੰਦਾ ਬਿਲਕੁਲ ਜਾਇਜ਼ ਹੈ, ਕਿਉਂਕਿ ਘਰ ਦਾ ਚੁੱਲ੍ਹਾ ਜੇ ਉਹਨਾਂ ਬਿਨਾਂ ਚੱਲ ਨਹੀਂ ਸਕਦਾ ਤਾਂ ਦੇਸ਼ ਵੀ ਉਹਨਾਂ ਬਿਨਾਂ ਚੱਲ ਨਹੀਂ ਸਕਦਾ। ਸੋ ਪਿੰਡ ਦੇ ਪੰਚਾਇਤ ਨੂੰ ਜਿਹੜਾ ਚਲਾਉਣ ਦੇ ਵਿੱਚ ਯੋਗਦਾਨ ਜਿੰਨਾ ਮਾਵਾਂ ਭੈਣਾਂ ਦਾ ਰਹੂਗਾ, ਹੋਰ ਵੀ ਮੈਂ ਕਹਿੰਦਾ ਉਹ 'ਚ ਵਾਧਾ ਹੋਣਾ ਚਾਹੀਦਾ, ਕਿਉਂਕਿ ਚੁੱਲ੍ਹੇ ਚੌਂਕੇ ਦਾ ਉਹਨਾਂ ਨੂੰ ਪਤਾ ਹੈ, ਸਾਫ਼ ਸਫਾਈ ਦਾ ਪਿੰਡਾਂ 'ਚ ਜਿਵੇਂ ਆਪਾਂ ਕਰਨ ਨੂੰ ਫਿਰਦੇ ਹਾਂ ਉਹ ਸਭ ਕੁਝ ਉਹਨਾਂ ਨੂੰ ਪਤਾ ਹੈ। ਕੂੜਾ ਕਿੱਥੇ ਜਾਂਦਾ, ਪਾਣੀ ਕਿੰਨਾ ਜਾਂਦਾ, ਟੋਬੇ ਦਾ ਕੀ ਹਾਲ ਹੈ, ਇਹ ਸਭ ਕੁਝ ਉਹਨਾਂ ਨੂੰ ਪਤਾ। ਸੋ ਅੱਜ ਤੁਸੀਂ ਜਿੰਨੇ ਵੀ ਕਦਮ ਚੱਲ ਕੇ ਆਏ ਹੋ, ਇੱਕ ਇੱਕ ਕਦਮ ਤੁਹਾਡਾ ਸਿਰ ਮੱਥੇ। ਔਰ ਮੈਂ ਇਸ ਗੱਲੋਂ ਯਕੀਨ ਦਿਵਾਉਣਾ, ਬਤੌਰ ਮੁੱਖ ਮੰਤਰੀ ਵੀ, ਬਤੌਰ ਤੁਹਾਡਾ ਛੋਟਾ ਵੱਡਾ ਭਰਾ, ਪੁੱਤ ਭਤੀਜਾ ਲਾ ਲਓ, ਵੀ ਤੁਸੀਂ ਮਤਾ ਪਾਓ ਪਿੰਡ ਵਾਸਤੇ ਸਾਂਝਾ, ਵੀ ਹਾਂ ਪਹਿਲਾਂ ਤਾਂ ਪਿੰਡ ਦੇ ਵਿੱਚ ਇਹ ਫੈਸਲਾ ਕਰੋ ਕਿ ਪਹਿਲੇ ਕੰਮ 4-5 ਕੰਮਾਂ ਦੀ ਲਿਸਟ ਬਣਾ ਲਓ, ਫਿਰ ਉਹ ਚੋਂ ਪਹਿਲਾਂ ਕਿਹੜਾ ਕਰਾਈਏ, ਮਤਾ ਪਾ ਕੇ ਦਿਓ। ਪੈਸੇ ਕਿੰਨੇ ਲੱਗਦੇ ਨੇ ਇਹ ਨਾ ਸੋਚਿਓ, ਪੈਸੇ ਦੇਣੇ ਪਿੰਡ 'ਚ ਗ੍ਰਾਂਟ ਪਿੰਡ ਵਾਸਤੇ ਸਾਂਝੀ ਕੰਮ ਵਾਸਤੇ ਦੇਣੀ, ਉਹ ਸਾਡੀ ਸਰਕਾਰ ਦੀ ਗਰੰਟੀ ਹੈ। ਲਾਇਬ੍ਰੇਰੀ ਵਾਸਤੇ ਮਤਾ ਪਾਓਗੇ, ਸਕੂਲ ਵਾਸਤੇ ਪਾਓਗੇ, ਸੋਲਰ ਲਾਈਟਾਂ ਲਾਉਣੀਆਂ ਨੇ, ਸੜਕਾਂ ਬਣਾਉਣੀਆਂ ਨੇ, ਪਿੰਡ ਦੇ ਵਿੱਚ ਕੋਈ ਹੋਰ ਕੰਮ ਹੈ ਜਿਹਤੋਂ ਪਿੰਡ ਕਈ ਸਾਲਾਂ ਤੋਂ ਉਹ ਪਿੰਡ ਦੀ ਸਮੱਸਿਆ ਬਣੀ ਹੋਈ ਹੈ, ਪਹਿਲਾਂ ਉਹ ਹੱਲ ਕਰਾ ਲਓ। ਪੈਸੇ ਵੱਲੋਂ ਕੋਈ ਦਿੱਕਤ ਨਹੀਂ ਆਊਗੀ, ਮੇਰੇ ਵੱਲੋਂ ਭਰੋਸਾ ਮੈਂ ਤੁਹਾਨੂੰ ਦਿੰਦਾ। ਔਰ ਕੁਝ ਕੰਮ ਅਸੀਂ ਇਦਾਂ ਦੇ ਵੀ ਕੀਤੇ, ਜਿਵੇਂ ਸੰਗਰੂਰ ਜ਼ਿਲ੍ਹੇ ਤੋਂ ਕਈ ਕੰਮ ਇਹੋ ਜਿਹੇ ਨੇ ਜਿਨ੍ਹਾਂ ਦੀ ਅਸੀਂ ਲੈਬੋਰਟਰੀ ਬਣਾ ਰੱਖੀ ਹੈ। ਸੰਗਰੂਰ ਵੀ ਪਹਿਲਾਂ ਸੰਗਰੂਰ ਟਰਾਈ ਕਰ ਲਓ, ਜੇ ਸੰਗਰੂਰ ਕਾਮਯਾਬ ਹੋ ਗਿਆ ਫਿਰ ਸਾਰੇ ਪੰਜਾਬ 'ਚ ਕਰ ਦਾਂਗੇ। ਤੇ ਤੁਸੀਂ ਵੀ ਤਾਂ ਹੀ ਕੀਤਾ ਸੀ 2014 'ਚ, ਮੈਨੂੰ ਪਹਿਲਾਂ ਸੰਗਰੂਰ ਤੋਂ ਟਰਾਈ ਕੀਤਾ ਸੀ, ਤੇ ਸੰਗਰੂਰ ਤੋਂ ਆਮ ਆਦਮੀ ਪਾਰਟੀ ਕਾਮਯਾਬ ਹੋ ਗਈ ਤਾਂ ਸਾਰੇ ਪੰਜਾਬ 'ਚ ਹੋ ਗਈ। ਤੇ ਸੰਗਰੂਰ ਤਾਂ ਫਿਰ ਇੱਕ ਰਾਜਧਾਨੀ ਬਣ ਗਈ ਨਾ, ਪ੍ਰਯੋਗਸ਼ਾਲਾ ਬਣ ਗਈ ਇੱਕ। ਸੋ ਸੰਗਰੂਰ ਅਸੀਂ ਇੱਕ ਪਹਿਲ ਨਾਂ ਦੀ ਅਕਾਲਗੜ੍ਹ ਤੋਂ ਮੇਰੇ ਖਿਆਲ ਸ਼ੁਰੂ ਕੀਤੀ ਸੀ, ਪਹਿਲ ਨਾਂ ਦੀ ਇੱਕ ਸਕੀਮ ਸ਼ੁਰੂ ਕੀਤੀ ਸੀ, ਜਿਹਦੇ 'ਚ ਪੰਚਾਇਤ ਘਰ 'ਚ ਜਾਂ ਕਿਤੇ ਕੋਈ ਸਾਂਝੀ ਜਗ੍ਹਾ ਤੇ ਮਸ਼ੀਨਾਂ ਰੱਖ ਕੇ ਮਾਵਾਂ ਭੈਣਾਂ ਦਾ ਇੱਕ ਗਰੁੱਪ ਬਣਾਇਆ ਸੀ, ਸੈਲਫ ਹੈਲਪ ਗਰੁੱਪ, ਕਿ ਉਹਨਾਂ ਨੂੰ ਸਰਕਾਰੀ ਸਕੂਲਾਂ ਦੇ ਬੱਚਿਆਂ ਦੀਆਂ ਵਰਦੀਆਂ ਸਿਉਣ ਵਾਸਤੇ ਦਿੱਤੀਆਂ। ਕੰਪਿਊਟਰ ਤੇ ਨਾਪ ਆ ਜਾਂਦਾ ਸੀ, ਉਹ ਮਸ਼ੀਨ ਘਰੇ ਵੀ ਲੈ ਕੇ ਜਾ ਸਕਦੀਆਂ ਸੀ ਤੇ ਉਹਨਾਂ ਨੂੰ ਫਿਰ ਸਿਉਂ ਕੇ ਸਕੂਲਾਂ ਨੂੰ ਅਸੀਂ ਸਪਲਾਈ ਕਰਦੇ ਸੀ। ਤਾਂ ਤੁਸੀਂ ਹੈਰਾਨ ਹੋਵੋਗੇ, ਮੇਰੇ ਕੋਲੇ ਡਾਟਾ ਪਿਆ, 1800 ਤੋਂ ਵੱਧ ਔਰਤਾਂ ਨੂੰ ਟ੍ਰੇਨਿੰਗ ਦੇ ਕੇ ਪਹਿਲ ਪ੍ਰੋਜੈਕਟ ਦੇ ਅਧੀਨ ਸੰਗਰੂਰ ਦੀਆਂ ਜਿਹੜੀਆਂ ਸਭੇ ਸਹਾਇਤਾ ਸਮੂਹਾਂ ਦੇ ਜਿਹੜੇ ਸੈਲਫ ਹੈਲਪ ਗਰੁੱਪ ਜਿਹੜੇ ਨੇ, 2024-25 ਚ ਲਗਭਗ 80,000 ਸਕੂਲੀ ਵਰਦੀਆਂ ਬਣਾ ਕੇ 4.5 ਕਰੋੜ ਰੁਪਈਆ ਮਾਵਾਂ ਭੈਣਾਂ ਨੇ ਕਮਾ ਲਿਆ। 4.5 ਕਰੋੜ ਰੁਪਈਆ, 80,000 ਸਕੂਲਾਂ ਦੀਆਂ ਵਰਦੀਆਂ। ਫਿਰ ਪ੍ਰਾਈਵੇਟ ਸਕੂਲ ਵੀ ਆ ਗਏ, ਉਹਨਾਂ ਨੂੰ ਵੀ ਕਹਿਤਾ ਤੁਸੀਂ ਵੀ ਸਾਡੇ ਕੋਲੋਂ ਸਵਾਓ। ਫਿਰ ਜਦੋਂ ਕਾਮਯਾਬ ਹੋ ਗਿਆ, ਅਸੀਂ ਸਾਰੇ ਪੰਜਾਬ ਦੇ ਜ਼ਿਲ੍ਹਿਆਂ 'ਚ ਲੈ ਗਏ। ਹੁਣ ਅਸੀਂ ਪੁਲਿਸ ਦੀਆਂ ਵਰਦੀਆਂ ਵੀ ਲੈ ਕੇ ਜਾ ਰਹੇ ਹਾਂ ਉਹਨਾਂ ਕੋਲੇ। ਆ ਜਿਹੜੇ ਮੁੰਡੇ ਖੜੇ ਪੁਲਿਸ ਵਾਲੇ, ਇਹਨਾਂ ਦੀਆਂ ਵਰਦੀਆਂ ਦੇ ਨਾਪ, ਕਿਹੜੀ ਫੀਤੀ ਲੱਗੂਗੀ, ਸਭ ਕੁਝ ਉਹ ਦਿੱਤਾ ਜਾਊਗਾ ਤੇ ਪੁਲਿਸ ਦੀਆਂ ਵਰਦੀਆਂ ਨਾਮ ਵੀ ਇੱਥੇ ਜਿਹੜੇ ਲੱਗੂਗੀ ਪਲੇਟ। ਕਿਉਂਕਿ ਜਦੋਂ ਸਾਡੀਆਂ ਮਾਵਾਂ ਭੈਣਾਂ ਜਿਨ੍ਹਾਂ ਕੋਲ ਕਲਾ ਹੈਗੀ ਹੈ, ਜਦੋਂ ਤੱਕ ਉਹਦਾ ਘਰ ਵਾਲਾ ਜਾਂ ਉਹਦਾ ਭਰਾ ਜਾਂ ਉਹਨਾਂ ਦਾ ਕਮਾਊ ਜਿਹੜਾ ਜੀ ਹੈ ਘਰ ਦਾ, ਜਦੋਂ ਤੱਕ ਉਹ ਆਪਦੀ ਨੌਕਰੀ ਤੋਂ, ਆਪਦੇ ਘਰੋਂ, ਆਪਦੇ ਦਫ਼ਤਰੋਂ, ਆਪਣੇ ਖੇਤੋਂ ਆਵੇ, ਉਦੋਂ ਤੱਕ ਘੱਟੋ ਘੱਟ ਉਹਦੇ ਘਰੇ 1000, 1500, 2000 ਰੁਪਈਆ ਉਹਦੇ ਘਰ ਦੇ ਕਮਾ ਕੇ ਬੈਠੇ ਹੋਣ, ਤਾਂ ਕਬੀਲਦਾਰੀ ਵੀ ਲੀਹ ਤੇ ਰਹੂਗੀ ਤੇ ਤਰੱਕੀ ਵੀ ਤਾਈਓ ਹੋਊਗੀ। ਚੀਨ ਦੀ ਤਰੱਕੀ ਦਾ ਇਹੀ ਕਾਰਨ ਹੈ, ਉੱਥੇ ਪਿੰਡਾਂ ਦੇ ਵਿੱਚ ਲੇਡੀਜ਼ ਕੰਮ ਕਰ ਰਹੀਆਂ ਔਰ ਕੰਮ ਵੀ ਉਹ ਕਰ ਰਹੀ ਜਿਹੜਾ ਆਪਾਂ ਨੂੰ ਆਉਂਦਾ, ਦਰੀਆਂ ਬੁਣਨੀਆਂ, ਕੱਚੀ ਘਾਣੀ ਦਾ ਤੇਲ, ਸਾਬਣਾਂ ਬਣਾਉਣੀਆਂ, ਚੱਪਲਾਂ ਬਣਾਉਣੀਆਂ, ਕਿੰਨੇ ਕੰਮ ਨੇ ਜਿਹੜੇ ਆਪਾਂ ਨੂੰ ਆਉਂਦੇ ਨੇ। ਜੇ ਇਹਨਾਂ ਨੂੰ ਆਪਾਂ ਕਮਰਸ਼ੀਅਲ ਕਰ ਦਈਏ, ਫਿਰ ਅਸੀਂ ਹਰ ਮਹੀਨੇ ਉਹਦਾ ਮਹੀਨੇ 'ਚ ਦੋ ਵਾਰ ਉਹਦੀ ਉਹ ਵੀ ਲਾਉਂਦੇ ਆ ਮਾਰਕੀਟ ਐ ਰੋਡ ਤੇ, ਪਹਿਲ ਮਾਰਟ ਕਰਕੇ 2 ਘੰਟਿਆਂ 'ਚ ਸਾਰਾ ਸਮਾਨ ਵਿਕ ਜਾਂਦਾ ਜੀ, 2 ਘੰਟਿਆਂ 'ਚ, ਕਿਉਂਕਿ ਉਹ ਆਰਗੈਨਿਕ ਚੀਜ਼ਾਂ ਨੇ। ਕਿੱਥੋਂ ਮਿਲਦਾ? ਅੱਜ ਸਾਗ ਨਹੀਂ ਮਿਲਦਾ ਜੀ ਕਿਤੋਂ। ਜੇ ਕਿਤੇ ਮਾਵਾਂ ਭੈਣਾਂ ਦਾ ਘੋਟਿਆ ਹੋਇਆ ਆਲਣ ਪਾ ਕੇ ਮਿਲਿਆ ਸਾਗ ਮਿਲ ਜੇ ਕਿਤੇ, ਲੋਕ ਕਹਿਣਗੇ ਯਾਰ ਕਿੱਥੋਂ ਮਿਲਦਾ, ਇਹਦਾ ਭਾਅ ਕੀ ਹੈ, ਸਾਨੂੰ ਇਹ ਦੱਸ ਦੇ। ਸੋ ਇਹ ਸਾਡੇ ਕੋਲੇ ਪਹਿਲਾਂ ਹੀ ਕਲਾ ਹੈਗੀ ਹੈ ਪਿੰਡਾਂ 'ਚ। ਸੋ ਅਸੀਂ ਉਹ ਵੀ ਆਪਾਂ ਨੇ ਐਪਰੀਸ਼ੀਏਟ ਕਰਨਾ, ਕੋਈ ਸੈਲਫ ਹੈਲਪ ਗਰੁੱਪ ਪਾਉਣਾ ਪਿੰਡਾਂ 'ਚ, ਮਤੇ ਪਾ ਕੇ ਦਿਓ ਪੰਚਾਇਤਾਂ ਵੱਲੋਂ। ਤੇ ਗ੍ਰਾਂਟਾਂ ਦੀ ਸਾਡੇ ਵੱਲੋਂ ਕੋਈ ਘਾਟ ਨਹੀਂ। ਗਲੀਆਂ ਨਾਲੀਆਂ ਤਾਂ ਦੇਖੋ 77 ਸਾਲ ਹੋ ਗਏ, ਸਰਕਾਰ ਗਲੀ ਉੱਚੀ ਚੱਕ ਦਿੰਦੀ ਹੈ, ਘਰ ਨੀਵੇਂ ਹੋ ਜਾਂਦੇ। ਲੋਕ ਘਰ ਉੱਚਾ ਚੱਕ ਲੈਂਦੇ ਆ, ਗਲੀ ਨੀਵੀਂ ਹੋ, ਐਂ ਚੱਲੀ ਜਾਂਦਾ। ਤਾਂ 77 ਸਾਲ ਹੋ ਗਏ, ਹਜੇ ਪਤਾ ਨਹੀਂ ਕਿੱਥੇ ਜਾ ਕੇ ਨਿਬੜੂਗਾ ਵੀ ਮੈਚ ਕਦੋਂ ਕਰਾਂਗੇ ਨਾ, ਕਰ ਰਹੇ ਹਾਂ ਉਹਦੇ ਬਾਰੇ। ਪਰ ਮੈਂ ਕਹਿੰਦਾ ਵੀ ਉਦੋਂ ਪਹਿਲਾਂ ਬੱਚਿਆਂ ਦੇ ਪੜ੍ਹਨ ਲਈ ਲਾਇਬ੍ਰੇਰੀ ਹਰੇਕ ਪਿੰਡ 'ਚ। ਹੁਣ ਤੱਕ ਸੰਗਰੂਰ ਜ਼ਿਲ੍ਹੇ ਨੂੰ ਅਸੀਂ 26 ਦੇ ਕਰੀਬ ਲਾਇਬ੍ਰੇਰੀਆਂ ਜਾਰੀ ਕਰ ਚੁੱਕੇ ਹਾਂ, ਔਰ ਕਈ ਤਾਂ ਪਿੰਡਾਂ 'ਚ ਜਾਣਦੇ ਹੋਣਗੇ, ਘਨੌਰੀ, ਅੱਜ ਜਿੱਥੇ ਵੀ ਪਿੰਡਾਂ 'ਚ ਲਾਇਬ੍ਰੇਰੀ, ਸ਼ਾਨਦਾਰ ਲਾਇਬ੍ਰੇਰੀਆਂ ਨੇ, ਏਸੀ ਲਾਇਬ੍ਰੇਰੀਆਂ ਨੇ, ਉੱਥੇ ਕੰਪਿਊਟਰ ਲੱਗੇ ਨੇ, ਵਾਈਫਾਈ ਫ੍ਰੀ ਹੈ। ਨਾਲ ਨਾਲ ਲਾਇਬ੍ਰੇਰੀਆਂ ਦੇ ਇਹ ਨਹੀਂ ਹੈਗਾ ਕੱਲੀਆਂ ਕੋਈ ਇਤਿਹਾਸ ਦੀਆਂ ਜਾਂ ਕੋਈ ਹੋਰ ਕਿਤਾਬਾਂ ਨੇ, ਸਿਲੇਬਸ ਦੀਆਂ ਕਿਤਾਬਾਂ ਵੀ ਉੱਥੇ ਨੇ, ਕਿਉਂਕਿ ਘਰੇ ਕਈ ਵਾਰੀ ਪੜ੍ਹਨ ਦਾ ਮਾਹੌਲ ਨਹੀਂ ਬਣਦਾ, ਬੱਚੇ ਬੱਚੀਆਂ ਆ ਕੇ ਉੱਥੇ ਪੜ੍ਹ ਸਕਦੇ ਨੇ, ਉੱਥੇ ਪੜ੍ਹਨ ਦਾ ਮਾਹੌਲ ਬਣ ਜਾਂਦਾ। ਘਰੇ ਕਈ ਵਾਰੀ ਕਬੀਲਦਾਰੀ ਦੇ ਕੰਮਾਂ 'ਚ, ਰੌਲੇ ਰੱਪੇ 'ਚ ਨਹੀਂ ਬਣਦਾ ਮਾਹੌਲ। ਉਹ ਤੁਸੀਂ ਦੇਖ ਕੇ ਜਾਇਓ, ਸੰਗਰੂਰ ਵਾਲੀ ਲਾਇਬ੍ਰੇਰੀ ਰਣਵੀਰ ਕਾਲਜ ਦੇ ਨਾਲ ਹੀ ਹੈ, ਕਿੰਨੀ ਸ਼ਾਨਦਾਰ ਲਾਇਬ੍ਰੇਰੀ। ਤੁਸੀਂ ਕਹੋਗੇ ਯਾਰ ਇਹ ਬਾਹਰਲੇ ਮੁਲਕ ਦਾ। ਯੂਪੀਐਸਸੀ ਸੈਂਟਰ ਖੋਲ੍ਹਣੇ ਨੇ ਅਸੀਂ ਤਾਂ ਆਈਲੈਟਸ ਨੂੰ ਡਿਗਰੀ ਸਮਝ ਲਿਆ, ਚਲੋ ਜੀ ਪਲੱਸ 2 ਕਰਕੇ ਆਈਲੈਟਸ ਕਰਕੇ ਚਲੋ ਕੈਨੇਡਾ ਨੂੰ। ਉੱਥੇ ਬੁਰਾ ਹਾਲ ਹੋ ਗਿਆ ਜੀ, ਹੁਣ ਇੱਧਰ ਨੂੰ ਭੇਜੀ ਜਾਂਦੇ ਉਹ ਕੈਨੇਡਾ ਵਾਲੇ। ਆਪਾਂ ਆਪਦਾ ਆਪਦਾ ਮੁਲਕ ਹੀ ਠੀਕ ਕਰਨਾ ਪਊਗਾ, ਬਗਾਨਿਆਂ ਤੇ ਆਪਾਂ ਨਹੀਂ ਛੱਡ ਸਕਦੇ ਜੀ। ਕਿੰਨਾ ਕੁ ਚਿਰ ਆਪਾਂ ਬਗਾਨੇ ਮੁਲਕਾਂ ਤੇ ਸਹਾਰੇ ਰਵਾਂਗੇ? ਆਪਦਾ ਮੁਲਕ ਹੀ ਠੀਕ ਕਰ ਲਈਏ, ਕੀ ਘਾਟ ਹੈ ਜੀ? ਝੋਟੇ ਦੇ ਸਿਰ ਵਰਗੀ ਧਰਤੀ ਹੈ, ਮਿਹਨਤੀ ਕੌਮ ਹੈ, ਹਰ ਕਿਸਮ ਦਾ ਮੌਸਮ ਹੈ, ਗੁਰੂਆਂ ਦਾ ਆਸ਼ੀਰਵਾਦ ਹੈ। ਹਰ ਰੋਜ਼ ਸਵੇਰੇ ਸਰਬੱਤ ਦੇ ਭਲੇ ਦੀ ਬਾਣੀ ਨਾਲ ਉੱਠਦੇ ਆਂ ਤੇ ਰਹਿਰਾਸ ਨਾਲ ਸਰਬੱਤ ਦਾ ਭਲਾ ਕਹਿ ਕੇ ਸੌਂਦੇ ਆਂ। ਇਦੋਂ ਵੱਡਾ ਕੋਈ ਆਸ਼ੀਰਵਾਦ ਪ੍ਰਾਪਤ ਧਰਤੀ ਹੋ ਸਕਦੀ ਹੈ ਜੀ? ਫੇਰ ਭੱਜੀ ਜਾਂਦੇ ਹਾਂ ਧਰਤੀ ਛੱਡ ਕੇ, ਕਿਉਂਕਿ ਕਮੀਆਂ ਰਹਿ ਗਈਆਂ। ਸੋ ਤੁਸੀਂ ਕਰਨੀਆਂ ਪੂਰੀਆਂ, ਕਿਉਂਕਿ ਤੁਸੀਂ ਜਿਹੜੇ ਸਭ ਤੋਂ ਛੋਟੀ ਥੱਲੇ ਵਾਲੀ ਇਕਾਈ ਹੋ। ਜੇ ਮੈਨੂੰ ਦੱਸੋਗੇ ਨਹੀਂ ਕਿ ਆਹ ਕਰਨਾ ਜੀ ਤੇ ਪਤਾ ਕਿਵੇਂ ਲੱਗੂਗਾ? ਜਦੋਂ ਮੈਂ ਐਮਪੀ ਸੀ ਉਦੋਂ ਵੀ ਮੈਨੂੰ ਬਹੁਤ ਸਾਰੇ ਉਦੋਂ ਪਤਾ ਲੱਗਿਆ ਸੀ ਮੈਨੂੰ ਕਿ ਕਈ ਪੰਚਾਇਤਾਂ ਹੀ ਨਹੀਂ ਮਤਾ ਪਾਉਂਦੀਆਂ ਸੀ। ਮੈਂ ਕਿਉਂ ਨਹੀਂ ਪਾਉਂਦੇ ਮਤਾ? ਕਹਿੰਦੇ ਜੀ ਪੰਚਾਇਤ ਕਾਂਗਰਸ ਦੀ ਹੈ। ਅੱਛਾ, sarpanch ਕਾਂਗਰਸ ਦਾ ਹੈ, ਤੇ ਜੀ ਉਹ ਕਹਿੰਦਾ ਫਿਰ ਭਗਵੰਤ ਮਾਨ ਦੀ ਚੜ੍ਹਾਈ ਹੋ ਜਾਊ। ਮੈਂ ਕਿਹਾ ਯਾਰ ਪੈਸੇ ਤਾਂ ਤੁਹਾਡੇ ਨੇ, ਪੱਥਰ ਉਹਨਾਂ ਦਾ ਨਾਂ ਦਾ ਲਾ ਦਾਂਗੇ, ਕਿਹੜੀ ਗੱਲ ਹੈ। ਇਸੇ ਕਰਕੇ ਮੈਂ ਕਿਹਾ ਸੀਗਾ ਕਿ sarpanch ਜਿਹੜਾ ਉਹ ਨਾ ਕਾਂਗਰਸ ਦਾ ਹੋਣਾ ਚਾਹੀਦਾ, ਨਾ ਅਕਾਲੀ ਦਲ ਦਾ, ਨਾ ਆਮ ਆਦਮੀ ਪਾਰਟੀ ਦਾ, sarpanch ਪਿੰਡ ਦਾ ਹੋਣਾ ਚਾਹੀਦਾ ਵੀ ਸਾਡੇ ਪਿੰਡ ਦਾ sarpanch ਹੈ ਇਹ। ਵੋਟਾਂ ਵੇਲੇ ਜਿਹਦੇ ਨਾਲ ਮਰਜ਼ੀ ਹੋ ਜਿਓ, ਉਹ ਤੁਹਾਡੀ ਮਰਜ਼ੀ ਹੈ। ਵੋਟਾਂ ਦਾ ਰੌਲਾ ਤਾਂ ਮਹੀਨਾ ਡੇਢ ਮਹੀਨੇ ਹੀ ਹੁੰਦਾ ਹੈ, ਬਾਕੀ 4.75 ਸਾਲ ਤਾਂ ਤੁਸੀਂ ਪਿੰਡ ਵੱਲ ਰਹੋ।
Sarpanch ਪਿੰਡ ਦਾ ਹੋਣਾ ਚਾਹੀਦਾ, ਪੰਚ ਪਿੰਡ ਦਾ ਹੋਣਾ ਚਾਹੀਦਾ, ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ ਵੀ ਮੈਂ ਨਹੀਂ ਸਾਈਨ ਕਰਦਾ, ਲੈ ਲਿਆ ਕੇ ਦਿਖਾਓ ਫਿਰ ਇੱਥੇ ਗ੍ਰਾਂਟ। ਇਹ ਤਾਂ ਕੋਈ ਪਿੰਡ ਤੋਂ ਬਦਲਾ ਲੈਣ ਵਾਲੀ ਗੱਲ ਹੀ ਹੋਊਗੀ ਨਾ ਫਿਰ। ਅੱਛਾ, ਅਸੀਂ ਕੋਈ ਐਦਾਂ ਨਹੀਂ ਕਹਿੰਦੇ, ਨਾ ਮੈਂ ਕੋਈ ਇਸ ਕਿਸਮ ਦੀ ਰਾਜਨੀਤੀ ਕਰਦਾ ਤੰਗ ਦਿਲ ਵਾਲੀ ਵੀ ਐਸ ਗਲੀ ਚੋਂ ਝਾੜੂ ਨੂੰ ਵੋਟਾਂ ਨਹੀਂ ਪਈਆਂ, ਦੋ ਪੁਲੀਆਂ ਹੀ ਪੱਟ ਦੋ, ਬਾਅਦ ਚ ਕਹੀ ਚਲੋ ਲੈ ਬੁਲਾ ਕੇ ਦਿਖਾਓ ਹੁਣ ਤੁਸੀਂ। ਉਹ ਕੰਮ ਤਾਂ ਮੈਂ ਕਰਦਾ ਨਹੀਂ। ਮੈਨੂੰ ਤਾਂ ਤੁਸੀਂ ਪ੍ਰੋਜੈਕਟ ਬਣਾ ਕੇ ਲਿਆਓ, ਜੇ ਪ੍ਰੋਜੈਕਟ ਵਧੀਆ, ਮੈਂ ਨਹੀਂ ਦੇਖਦਾ ਕਿ ਇਸ ਪਿੰਡ ਚੋਂ ਵੋਟਾਂ ਕਿਹਨੂੰ ਪਈਆਂ ਨੇ ਕਿਹਨੂੰ ਨਹੀਂ, ਉਹ ਬਾਅਦ ਦੀਆਂ ਗੱਲਾਂ। ਉਹ ਪ੍ਰੋਜੈਕਟ ਦਿਖਾ ਕੇ ਹੋਰ ਪਿੰਡਾਂ ਨੂੰ ਦਿਖਾਈਏ। ਇੱਥੇ ਧੂਰੀ ਵਾਲੇ ਬੈਠੇ ਹੋਣੇ ਬਹੁਤ ਸਾਰੇ, ਧੂਰੀ ਦੇ ਪਿੰਡਾਂ ਵਾਲੇ ਹੱਥ ਖੜੇ ਕਰਿਓ। ਹੁਣ ਧੂਰੀ ਵਾਲਿਆਂ ਨੂੰ ਮੈਂ ਕਿਹਾ ਸੀਗਾ ਵੀ ਤੁਸੀਂ ਪੰਜਾਬ ਦੀ ਸਰਕਾਰ ਦੀ ਧੁਰੀ ਬਣੋਗੇ, ਬਣ ਗਏ ਤੇ ਇਹਨਾਂ ਨੇ ਕਮਾਲ ਕਰਤੀ ਤੇ ਹੁਣ ਇਹਨਾਂ ਨੇ ਜ਼ਿੰਮੇਵਾਰੀ ਨਿਭਾਤੀ, ਮੇਰੀ ਜ਼ਿੰਮੇਵਾਰੀ ਆ ਹੁਣ ਪਿੰਡਾਂ 'ਚ ਕੰਮ ਕਰਾਉਣ ਦੀ, ਸੀਵਰੇਜ ਪਾਉਣ ਦੀ, ਖੇਤਾਂ 'ਚ ਆਪਾਂ ਜਿਹੜੀਆਂ ਕੱਸੀਆਂ ਨਾਲੇ ਤੁਹਾਡੇ ਬੰਦ ਹੋਏ ਪਏ ਨੇ, ਦੱਸੋ ਕਿੱਥੇ ਨੇ, ਪਾਈਪਾਂ ਪਾਈਏ ਤੇ ਨਹਿਰਾਂ 'ਚੋਂ ਪਾਣੀ ਲੈ ਕੇ ਪਿੰਡਾਂ ਨੂੰ ਭੇਜੀਏ। ਕਈ ਪਿੰਡਾਂ ਦੇ ਤੁਸੀਂ ਵੀਡੀਓ ਦੇਖੀ ਹੋਣੀ ਆ, 35 35 40 40 ਸਾਲ ਬਾਅਦ ਕਹਿੰਦੇ ਪਾਣੀ ਆਇਆ ਜੀ ਸਾਡੇ ਪਿੰਡ, ਥੱਲੋਂ ਧਰਤੀ 'ਚੋਂ ਕੱਢੀ ਜਾਂਦੇ ਆ ਤੇ ਉਹ ਕੱਸੀਆਂ ਖਾਲਾਂ ਨੂੰ ਭੁੱਲ ਗਏ। ਅਸੀਂ ਉਹ ਸਾਰੇ ਕੱਸੀਆਂ ਖਾਲਾਂ ਜਿਹੜੇ ਸੂਏ ਰਜਵਾਹੇ ਚਲਾ ਲਏ। ਚਲਾ ਕੇ ਤੁਸੀਂ ਹੈਰਾਨ ਹੋ ਜਾਓਗੇ। ਅੱਜ ਮੈਂ ਤੁਹਾਨੂੰ ਇੱਕ ਅੰਕੜਾ ਦਿੰਨਾ, 16 ਮਾਰਚ 2022 ਨੂੰ ਸਰਕਾਰ ਬਣੀ ਸੀ, ਸਹੁੰ ਚੁੱਕੀ ਸੀ, ਖਟਕੜ ਕਲਾਂ ਤੁਹਾਡੇ ਚੋਂ ਵੀ ਬਹੁਤ ਸਾਰੇ ਗਏ ਹੋਣਗੇ ਉੱਥੇ ਭਗਤ ਸਿੰਘ ਦੇ ਪਿੰਡ। ਉਦੋਂ 21% ਪਾਣੀ ਵਰਤ ਰਹੇ ਸੀਗੇ ਨਹਿਰਾਂ ਦਾ, 21% ਪਾਣੀ ਪੰਜਾਬ ਇਸਤੇਮਾਲ ਕਰ ਰਿਹਾ ਸੀ ਖੇਤਾਂ ਵਾਸਤੇ। ਸਿਰਫ 2 ਸਾਲਾਂ 'ਚ 84% ਤੇ ਆ ਗਏ ਜੀ ਅੱਜ, 84% ਤੇ, 4 ਗੁਣਾ ਵੱਧ ਗਿਆ। ਤੁਹਾਡੇ ਪਿੰਡਾਂ 'ਚ ਬਹੁਤ ਸਾਰੇ ਪਾਈਪਾਂ ਪਈਆਂ ਹੋਣੀਆਂ, ਬਹੁਤ ਸਾਰੇ ਖਾਲਾਂ 'ਚ ਪਾਣੀ ਆਇਆ ਹੋਣਾ, ਔਰ ਜਿਹੜਾ ਉਹ ਪਾਣੀ ਹੈ ਨਾ, ਹੈਗਾ ਵੀ ਮਿਨਰਲ ਹੈ, ਉਹ 'ਚ ਤੱਤ ਨੇ, ਧਰਤੀ ਦੀ ਉਪਜਾਊ ਸ਼ਕਤੀ ਵੱਧਦੀ ਹੈ। ਥੱਲੇ ਤਾਂ ਹੁਣ 600 ਫੁੱਟ ਤੇ ਜਾ ਵੜੇ, ਗਰਮ ਪਾਣੀ ਆਉਣ ਲੱਗ ਗਿਆ, ਤੱਤਾ ਆਉਂਦਾ ਨਾ ਹੁਣ। ਉਹ ਹੁਣ ਪੁਰਾਣਾ ਜ਼ਮਾਨਾ ਤਾਂ ਰਿਹਾ ਨਹੀਂ ਹੈਗਾ ਵੀ ਠੰਡੇ ਠੰਡੇ ਪਾਣੀ 'ਚ ਬੋਰ ਥੱਲੇ ਨਹਾ ਲਾਂਗੇ, ਔਲੂ 'ਚ ਜਾਂ ਖੇਲ ਕਹਿ ਦਿੰਦੇ ਆ, ਚਬੱਚਾ ਵੀ ਕਹਿ ਦਿੰਦੇ ਆ, ਗਰਮ ਆਉਂਦਾ ਹੁਣ ਤਾਂ। ਤੇ ਨਾ ਹੀ ਕਿਤੇ ਡੇਕ ਵੀ ਨਹੀਂ ਛੱਡੀ ਹੋਈ ਵੀ ਕਿਸੇ ਟਿਊਬਵੈੱਲ ਤੇ ਡੇਕ ਹੀ ਹੋਵੇ। ਪਹਿਲਾਂ ਇਹ ਦੋ ਡੇਕਾਂ, ਇੱਕ ਟਾਹਲੀ ਹੈ ਨਾ, ਉੱਥੇ ਬਹਿ ਕੇ ਰੋਟੀ ਖਾਂਦੇ ਸੀ, ਚਾਹ ਬਣਾਉਂਦੇ ਸੀ। ਇੱਕ ਆਹ ਕੰਮ ਜ਼ਰੂਰ ਕਰਨਾ, ਆਪਦੇ ਪਿੰਡਾਂ 'ਚ ਜਾਂਦੇ ਰਾਹਾਂ ਨੂੰ, ਫਿਰਨੀਆਂ 'ਚ ਤੇ ਪਿੰਡਾਂ ਦੇ ਟਿਊਬਵੈੱਲਾਂ ਤੇ ਦਰਖਤ ਜ਼ਰੂਰ ਲਵਾਉਣੇ ਆ। ਦਰਖਤ ਜਿਹੜੇ ਨੇ ਉਹਦੇ ਬਿਨਾਂ ਆਪਾਂ ਆਕਸੀਜਨ ਜਿਹੜੀ ਹੈ ਸਾਹ ਤਾਂ ਲੈਣਾ ਹੀ ਹੈ। ਆਪਾਂ ਤਾਂ ਹੁਣ ਐਂ ਕਰਨ ਲੱਗ ਗਏ ਵੀ ਸਾਹ ਦਾ ਕੀ ਹੈ, ਤਾਂ ਬਾਅਦ 'ਚ ਆਵੇ ਨਾ ਆਵੇ, ਕਿਰਾਂ ਚੱਕੀਏ ਕੰਮ ਨੂੰ ਕਿਰਾਂ। ਸੋ ਇਹ ਕੰਮ ਨਹੀਂ, ਦਰਖਤ ਲਾਉਣੇ ਆ ਪਿੰਡਾਂ ਜਾਂਦੇ ਰਾਹਾਂ ਦੇ ਜਾਂ ਟਿਊਬਵੈੱਲਾਂ ਤੇ। ਔਰ ਸਭ ਤੋਂ ਵੱਡੀ ਗੱਲ ਹੈ, ਪਿੰਡ ਸਾਰਿਆਂ ਨੂੰ ਪਤਾ ਹੁੰਦਾ ਕਿ ਆਪਾਂ ਤਾਂ ਪਿੰਡਾਂ ਵਾਲਿਆਂ ਨਾਲ ਤਾਂ ਪਿੰਡ ਹੈ। ਅਸੀਂ ਮਨਰੇਗਾ ਸਕੀਮ ਦੇ ਅਧੀਨ ਜ਼ਿਲ੍ਹਾ ਸੰਗਰੂਰ 'ਚ 162 ਲੱਖ ਰੁਪਏ ਨਾਲ, 1 ਕਰੋੜ 62 ਲੱਖ ਨਾਲ 3,20,317 ਬੂਟੇ ਲਵਾਏ ਨੇ। ਅੱਜ ਕੱਲ੍ਹ ਉਹ ਜ਼ਮਾਨਾ ਨਹੀਂ ਹੈਗਾ ਵੀ ਬੂਟੇ ਲਾਤੇ ਬਾਅਦ 'ਚ ਅਵਾਰਾ ਪਸ਼ੂ ਉਹਨੂੰ ਮੁੱਛ ਗਏ ਜਾਂ ਉਹਨਾਂ ਨੂੰ ਚਰ ਗਏ। ਹੁਣ ਤਾਂ 5-5 ਫੁੱਟ ਦੇ, 6-6 ਫੁੱਟ ਦੇ ਹੀ ਆ ਜਾਂਦੇ ਆ ਬਣੇ ਬਣਾਏ, ਬਸ ਚੱਲਣਾ ਹੀ ਹੁੰਦਾ ਉਹਨਾਂ ਨੇ ਬਸ। ਇਹ ਕੋਸ਼ਿਸ਼ਾਂ ਜ਼ਰੂਰ ਕਰਿਓ। ਨੌਜਵਾਨ ਮੁੰਡੇ ਬਹੁਤ ਸਾਰੇ ਚੁਣੇ ਗਏ ਨੇ, ਸਰਬਸੰਮਤੀ ਨਾਲ ਬਹੁਤ ਚੁਣੇ ਗਏ ਨੇ। ਇਹ ਤੁਹਾਡਾ ਫਰਜ਼ ਬਣਦਾ, ਯਾਦ ਰੱਖਣਗੇ ਲੋਕ ਤੁਹਾਨੂੰ ਵੀ ਹਾਂ ਯਾਰ ਕੋਈ ਪੰਚਾਇਤ ਆਈ ਸੀ, ਪਿੰਡ ਦਾ ਸੁਧਾਰ ਕਰਤਾ। ਦੇਖੋ, ਇੱਕ ਪੰਚਾਇਤ ਇੱਕ ਪਿੰਡ ਦੀ ਕਾਇਆ ਪਲਟ ਸਕਦੀ ਹੈ, ਇੱਕ ਡੀਸੀ ਇੱਕ ਜ਼ਿਲ੍ਹੇ ਦੀ ਕਾਇਆ ਪਲਟ ਸਕਦਾ ਹੈ, ਇੱਕ ਐਮਐਲਏ ਇੱਕ ਹਲਕੇ ਦਾ ਕਾਇਆ ਪਲਟ ਕਰ ਸਕਦਾ ਹੈ, ਇੱਕ ਐਮਪੀ 9 ਹਲਕਿਆਂ ਦੀ ਕਾਇਆ ਪਲਟ ਕਰ ਸਕਦਾ ਹੈ, ਇੱਕ ਮੁੱਖ ਮੰਤਰੀ ਪੂਰੇ ਸਟੇਟ ਦੀ ਕਾਇਆ ਪਲਟ ਕਰ ਸਕਦਾ ਹੈ। ਸੋ ਇਹ ਚੇਨ ਬਣਦੀ ਹੈ। ਪਹਿਲੀ ਵਾਰ ਆਪਣੇ ਕੋਲੇ ਸੰਗਰੂਰ ਜ਼ਿਲ੍ਹੇ ਵਾਲਿਆਂ ਨੂੰ ਤਾਂ ਊਂ ਹੀ ਸਮਝਦੇ ਸੀ ਵੀ ਪਛੜੇ ਹੋਏ ਨੇ, ਬੈਕਵਰਡ ਨੇ। ਹੁਣ ਪਤਾ ਲੱਗਿਆ ਉਹਨਾਂ ਨੂੰ ਵੀ ਇਹ ਤਾਂ ਸਭ ਤੋਂ ਤੇਜ਼ ਤਾਂ ਇਹੀ ਨੇ। ਉਹ ਅਲੱਗ ਗੱਲ ਹੈ ਵੀ ਆਪਾਂ ਦੱਬੀ ਬੈਠੇ ਸੀ ਆਪਣੇ ਆਪ ਨੂੰ, ਆਪਣੇ ਜਜ਼ਬਾਤਾਂ ਨੂੰ। ਆਪਾਂ ਨੂੰ ਕੁਝ ਮਿਲਿਆ ਨਹੀਂ, ਮੌਕਾ ਨਹੀਂ ਮਿਲਿਆ। ਜਦੋਂ ਮਿਲਿਆ ਆਪਾਂ ਨੇ ਫਿਰ ਉਹ ਮੌਕਾ ਛੱਡਿਆ ਨਹੀਂ। ਸੋ ਮੈਂ ਤੁਹਾਨੂੰ ਕਹਿੰਦਾ ਹੁੰਦਾ ਸੀਗਾ ਵੀ ਤੁਹਾਨੂੰ ਦੇਖਣ ਆਇਆ ਕਰਨਗੇ ਲੋਕ ਵੀ ਆਹ ਨੇ ਉਹ ਜਿਨ੍ਹਾਂ ਨੇ ਮਾਂਜੇ ਨੇ ਸਾਰੇ, ਤੇ ਫਿਰ ਦੇਖਣ ਆਉਂਦੇ ਹੋ ਨਾ ਲੋਕ ਵੀ ਆਹ ਨੇ ਓਏ ਸੰਗਰੂਰ ਵਾਲੇ। ਸੋ ਇਸ ਕਰਕੇ ਪਹਿਲਾਂ ਕੌਣ ਜਾਣਦਾ ਸੀ? ਇੱਕ ਮੈਂ ਤੁਹਾਨੂੰ ਉਦਾਹਰਨ ਦਿੰਨਾ। ਦੇਖੋ, ਸਾਲ 'ਚ 2 ਵਾਰੀ ਕਾਨੂੰਨ ਮੁਤਾਬਕ ਗ੍ਰਾਮ ਸਭਾ ਹੋਣੀ ਜ਼ਰੂਰੀ ਹੈ। ਹੁੰਦੀਆਂ ਤਾਂ ਹੈਗੀਆਂ ਪਰ ਕਾਗਜ਼ਾਂ 'ਚ ਹੀ। ਤੁਸੀਂ ਗ੍ਰਾਮ ਸਭਾ ਜ਼ਰੂਰ ਕਰੋ। ਗ੍ਰਾਮ ਸਭਾ ਦਾ ਮਤਲਬ ਹੈ ਜਿਹੜਾ ਵੀ ਉਸ ਪਿੰਡ ਦਾ ਵੋਟਰ ਹੈ, 2 ਦਿਨ ਪਹਿਲਾਂ ਡੀਸੀ ਵੱਲੋਂ ਨੋਟਿਸ ਜਾਰੀ ਹੋਊਗਾ ਵੀ ਅੱਜ 19 ਹੈ ਜੀ, 21 ਤਰੀਕ ਨੂੰ ਭਾਈ ਗ੍ਰਾਮ ਸਭਾ ਹੋਊਗੀ ਫਲਾਨੇ ਬੋਰਡ ਥੱਲੇ। ਉੱਥੇ ਜਾਓਗੇ, ਉੱਥੇ ਤੁਸੀਂ ਆਪਣੇ ਫੈਸਲੇ ਸੁਣਾ ਦਿਓ ਲੋਕਾਂ ਨੂੰ ਵੀ ਆਹ ਕਰਨੇ ਚਾਹੁੰਦੇ ਆ, ਇੰਨੇ ਪੈਸੇ ਆਏ ਨੇ, ਇੰਨੇ ਖਰਚੇ ਗਏ, ਕਿਵੇਂ ਕਰਨਾ ਦੱਸੋ। ਪਿੰਡ ਦੇ ਲੋਕ ਜੋ ਗ੍ਰਾਮ ਸਭਾ ਦਾ ਫੈਸਲਾ ਹੋ ਗਿਆ, ਫਿਰ ਤੁਹਾਡੇ ਤੇ ਕੋਈ ਸ਼ੱਕ ਨਹੀਂ ਕਰੂਗਾ। ਨਹੀਂ ਤਾਂ ਇਹ ਕੰਮ ਬਹੁਤ ਔਖਾ ਹੈ। ਪਿੰਡ 'ਚ ਟੂਰਨਾਮੈਂਟ ਅਸੀਂ ਕਰਾਉਂਦੇ ਰਹੇ ਹਾਂ, ਮਤਲਬ ਟੂਰਨਾਮੈਂਟ ਵਾਸਤੇ ਹਰੇਕ ਸਾਲ ਫੰਡ ਇਕੱਠਾ ਕਰਨ ਜਾਂਦੇ ਸੀ। ਪਹਿਲਾਂ ਲਾਂਭਾ, ਪਿਛਲੇ ਤਾਂ ਖਾ ਗਏ ਹੋਣਗੇ, ਫਿਰ ਉਹ ਅਸੀਂ ਕਹੀਏ ਪਿੱਥੋਂ ਖਾ ਗਏ ਜੀ, ਪੱਲਿਓਂ ਪੈਂਦੇ ਆ ਜੀ ਇਹ 'ਚ ਤਾਂ। ਉਹ ਇਹ ਕਹਿਣਾ ਬਹੁਤ ਸੌਖਾ ਵੀ ਖਾ ਗਏ ਤਾਂ ਖਾ ਗਏ, ਲੁੱਟ ਕੇ ਖਾ ਗਏ, ਠੀਕ ਹੈ ਨਾ। ਜੇ ਹੁਣ ਲੈ, ਹੁਣ ਇੱਕ ਹੋਰ ਬੇਨਤੀ ਕਰਦੇ ਹਾਂ, ਜਿੰਨੇ ਵੀ ਪੰਚ sarpanch ਚੁਣੇ ਗਏ ਨੇ, ਕਿਰਪਾ ਕਰਕੇ 6 ਮਹੀਨੇ ਘਰ ਦਾ ਕੰਮ ਨਾ ਕੋਈ ਸ਼ੁਰੂ ਕਰ ਬੈਠਿਓ। ਭਾਵੇਂ ਕਰਜ਼ਾ ਲੈ ਕੇ ਕਰੋਗੇ, ਲੋਕ ਕਹਿਣਗੇ ਲੈ ਚੱਲ ਪਿਆ ਕੋਠੀ ਦਾ ਕੰਮ। ਇਹ ਤਾਂ ਸੌਖਾ ਕੰਮ ਹੈ ਬਹੁਤ, ਇਲਜ਼ਾਮ ਲਾਉਣਾ ਤਾਂ। ਜਿਹੋ ਜਿਹਾ ਹੈਗਾ ਉਹ ਜਿਹੇ 'ਚ ਹੀ ਰਹਿ ਲਓ, ਮੈਂ ਤੁਹਾਨੂੰ ਦੱਸਾਂ, ਬਾਅਦ 'ਚ ਦੇਖ ਲਾਂਗੇ। ਜ਼ਰੂਰ ਲੋਕਾਂ ਨਾਲ ਸਲਾਹ ਕਰੋ ਤੇ ਲੋਕਾਂ ਨੂੰ ਦੱਸ ਦਿਓ ਵੀ ਆਹ ਹਿਸਾਬ ਹੈ ਜੀ, ਇੰਨੇ ਪਏ ਨੇ, ਇੰਨੇ ਲੱਗੇ। ਲੈ ਸ਼ਰਤ ਲਾ ਲਓ ਸਾਰੀ ਉਮਰ ਜੇ ਤੁਹਾਨੂੰ ਕੋਈ ਹਰਾ ਕੇ ਦਿਖਾ ਦੇ। ਆਹੀ ਕੰਮ ਮੈਂ ਸੰਗਰੂਰ ਕੀਤਾ ਸੀ। ਸੰਗਰੂਰ 'ਚ ਮੈਂ ਹੋਰ ਕੀ, ਮੈਂ ਤੁਹਾਨੂੰ ਸਾਰਾ ਹਿਸਾਬ ਦਿੰਦਾ ਸੀ ਵੀ ਇੰਨੇ ਪੈਸੇ ਆਏ ਸੀ, ਇੰਨੇ ਸਕੂਲਾਂ ਤੇ ਲੱਗ ਗਏ, ਇੰਨੇ ਲਾਇਬ੍ਰੇਰੀਆਂ ਤੇ ਲੱਗ ਗਏ, ਇੰਨੇ ਦੀਆਂ ਸੋਲਰ ਲਾਈਟਾਂ ਲੱਗ ਗਈਆਂ, ਇੰਨੇ ਦੀਆਂ ਐਂਬੂਲੈਂਸਾਂ ਦੇ ਦਿੱਤੀਆਂ, ਲਓ ਜੀ ਹਿਸਾਬ। ਉਹ ਕਹਿੰਦੇ ਇਦੋਂ ਪਹਿਲਾਂ ਤਾਂ ਸਾਨੂੰ ਦੱਸਿਆ ਹੀ ਨਹੀਂ ਕਿਸੇ ਨੇ ਵੀ ਐਂ ਵੀ ਹੁੰਦਾ ਹੁੰਦਾ ਵੀ ਕੋਈ ਹਿਸਾਬ ਵੀ ਦੇ ਸਕਦਾ ਜਾਂ ਕੋਈ ਪੈਸੇ ਵੀ ਆਉਂਦੇ ਆ। ਸੋ ਮੈਂ ਅੱਜ ਜਿਹੜੀਆਂ ਸੰਗਰੂਰ ਜ਼ਿਲ੍ਹੇ ਦੀਆਂ ਸਾਰੀਆਂ 422 ਪੰਚਾਇਤਾਂ ਦੇ ਜਿਹੜੇ 398 ਪੰਚ ਨੇ ਜੋ ਇੱਥੇ ਹਾਜ਼ਰ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਸਟੇਡੀਅਮਾਂ ਵਾਸਤੇ, ਲਾਇਬ੍ਰੇਰੀਆਂ ਵਾਸਤੇ, ਸਕੂਲ ਕਮਰੇ ਪਾਉਣ ਵਾਸਤੇ, ਸਕੂਲ 'ਚ ਬੈਂਚਾਂ ਵਾਸਤੇ, ਸੋਲਰ ਲਾਈਟਾਂ ਵਾਸਤੇ, ਪਿੰਡ ਦੀ ਭਲਾਈ ਵਾਸਤੇ ਮਤੇ ਜ਼ਰੂਰ ਪਾਓ। ਜੇ ਕਿਤੇ ਗਏ ਹੋਏ ਹੋ ਰਿਸ਼ਤੇਦਾਰੀ 'ਚ ਤਾਂ ਕਹਿ ਦਿਓ ਵੀ ਮੈਂ ਆਉਣਾ ਬਸ, ਵੀ ਮੇਰੇ ਨਾਮ ਬਿਨਾਂ ਮਤਾ ਨਾ ਪਾਸ ਕਰਿਓ, ਤਾਂ ਕਿ ਉਹ ਵਿਕਾਸ ਦੇ ਕੰਮ 'ਚ ਤੁਹਾਡਾ ਵੀ ਹਿੱਸਾ ਪਵੇ। ਤੇ ਇਸ ਗੱਲ ਲਈ ਮੈਂ ਵਧਾਈ ਦਿੰਦਾ ਕਿ ਬਹੁਤ ਸਾਰੀਆਂ ਸਰਬਸੰਮਤੀਆਂ ਹੋਈਆਂ ਇਸ ਵਾਰ। sarpanch ਬਹੁਤ ਸਾਰੇ ਸਰਬਸੰਮਤੀਆਂ ਨਾਲ ਚੁਣੇ ਗਏ, ਪੰਚਾਇਤਾਂ ਹੀ ਜਾਂ ਸਰਬਸੰਮਤੀ ਨਾਲ ਚੁਣੇ ਗਈਆਂ। ਔਰ ਜਿਹੜੇ ਸਰਬਸੰਮਤੀਆਂ ਹੋਈਆਂ ਜਿੱਥੇ 5 ਲੱਖ ਰੁਪਏ ਦਾ ਸਰਕਾਰ ਨੇ ਅਨਾਉਂਸ ਕੀਤਾ, ਉਹ ਤੁਹਾਨੂੰ ਮਿਲੂਗਾ, ਉਹਨੂੰ ਜਿੱਥੇ ਮਰਜ਼ੀ ਖਰਚ ਲਿਓ। ਬਾਕੀ ਦੇ ਕੰਮ ਜਿਹੜੀਆਂ ਬਾਕੀ ਗਰੰਟ ਉਹ ਬਾਅਦ 'ਚ, ਪਹਿਲਾਂ ਆਪਦਾ 5 ਲੱਖ ਇਸ ਗੱਲ ਦਾ ਕਿ ਘੱਟੋ ਘੱਟ 751 ਦੇ ਕੇਸ ਨਹੀਂ ਹੋਏ, ਦਾਰੂ ਪੀ ਕੇ ਲਲਕਾਰੇ ਨਹੀਂ ਮਾਰੇ ਇੱਕ ਦੂਜੇ ਦੇ ਘਰ ਮੂਹਰੇ। ਕਿਸੇ ਦਾ 40 ਲੱਖ ਲੱਗ ਗਿਆ ਇੱਧਰ, ਕਿਸੇ ਦਾ 20 ਲੱਗ ਗਿਆ, ਇੱਕ ਨੇ ਤਾਂ 2 ਕਰੋੜ ਦੀ ਬੋਲੀ ਉਹ ਲਾਤੀ ਸੀ, 2 ਕਰੋੜ ਦੀ ਬੋਲੀ ਲਾਤੀ। ਉਹ ਕਾਹਦੇ ਵਾਸਤੇ, ਕਿੱਥੋਂ ਯਾਰ ਤੁਸੀਂ ਕੱਢੋਗੇ? ਮੇਰਾ ਮਕਸਦ ਇਹੀ ਸੀਗਾ ਕਿ ਸਰਬਸੰਮਤੀ ਕਰ ਲਓ, ਪਿੰਡ ਦਾ ਬੰਦਾ ਚੁਣਨਾ, ਰੋਜ਼ ਮੱਥੇ ਲੱਗਦੇ ਹੋ। ਐਮਐਲਏ ਨੂੰ ਤਾਂ ਤੁਸੀਂ ਇਹ ਕਹਿ ਸਕਦੇ ਹੋ ਵੀ ਇਹਨੂੰ ਕਿਹੜਾ ਜਾਣਦੇ ਸੀ ਯਾਰ, ਇਹਦਾ 25ਵੇਂ ਪਿੰਡ ਦਾ ਸੀਗਾ, ਸਾਨੂੰ ਕੀ ਪਤਾ ਸੀ ਇਹੋ ਜਿਹਾ ਨਿਕਲਿਆ। ਐਮਪੀ ਨੂੰ ਵੀ ਕਹਿ ਸਕਦੇ ਹੋ ਵੀ ਕਿਹੜਾ ਪਤਾ ਸੀ ਯਾਰ, 750 ਪਿੰਡ ਆ ਯਾਰ, ਹੁਣ ਇਹ ਕਿਹੜਾ ਪਤਾ ਸੀ ਵੀ ਇਹੋ ਜਿਹਾ ਨਿਕਲਿਆ। ਜਿਨ੍ਹਾਂ ਨੂੰ ਪਿੰਡ 'ਚ ਤੁਹਾਨੂੰ ਚੁਣਿਆ, ਤੁਹਾਨੂੰ ਤਾਂ ਸਾਰੇ ਜਾਣਦੇ ਆ, ਰੋਜ਼ ਇੱਕ ਦੂਜੇ ਦੇ ਮੱਥੇ ਲੱਗਦੇ ਹੋ, ਰੋਜ਼ ਇੱਕ ਦੂਜੇ ਦੇ ਰਿਸ਼ਤੇਦਾਰੀਆਂ 'ਚ ਦੁੱਖਾਂ ਸੁੱਖਾਂ 'ਚ ਜਾਂਦੇ ਹੋ। ਸੋ ਤੁਸੀਂ ਤਾਂ ਸਭ ਤੋਂ ਆਰਗੈਨਿਕ ਤੁਸੀਂ ਹੋ ਜੋ ਲੋਕਾਂ ਨੇ ਚੁਣਿਆ, ਆਰਗੈਨਿਕ। ਸੋ ਮੈਂ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ ਇਸ ਕੰਮ ਲਈ, ਤੁਸੀਂ ਚੁਣੇ ਗਏ। ਅੱਜ ਸਾਰੇ ਪੰਜਾਬ ਦੇ ਵਿੱਚ ਲਗਭਗ 80,000 ਦੇ ਕਰੀਬ ਜਿਹੜੇ ਪੰਚ ਚੁਣੇ ਗਏ ਨੇ, ਉਹਨਾਂ ਨੂੰ ਸਹੁੰ ਚੁਕਾਈ ਜਾਊਗੀ। ਤੇ ਤੁਹਾਡੇ ਕੋਲੇ ਸਾਰਿਆਂ ਕੋਲੇ ਸਹੁੰ ਚੁੱਕ ਫਾਰਮ ਪਹੁੰਚ ਗਿਆ ਹੋਣਾ ਨਾ, ਹੈਗਾ? ਹੱਥ ਖੜੇ ਕਰ ਦਿਓ ਜਿੰਨਾ ਹੈਗਾ। ਤੇ ਇਹਦਾ ਜਿਹੜੀ ਰਸਮ ਹੈ ਕਿ ਸਭ ਤੋਂ ਪਹਿਲਾਂ ਰਾਸ਼ਟਰੀ ਗੀਤ, ਹਾਂ ਹਾਂ, ਕਰ ਦੋ ਨੂੰ। ਹਾਂਜੀ,
ਹੁਣ ਮਾਣਯੋਗ ਮੁੱਖ ਮੰਤਰੀ ਜੀ ਸਾਰੇ ਹੀ ਨਵੇਂ ਚੁਣੇ ਪੰਚ ਸਾਹਿਬਾਨ ਨੂੰ ਸਹੁੰ ਚੁਕਾਉਣਗੇ।
ਜਿਹੜੇ ਪੰਚ ਸਾਹਿਬਾਨ ਨੇ ਉਹ ਸਾਰੇ ਖੜੇ ਹੋ ਜਾਣ
ਕਿਰਪਾ ਕਰਕੇ ਉਹ ਖੜੇ ਹੋ ਜਾਣ।
ਤੇ ਤੁਹਾਡੇ ਕੋਲੇ ਸਹੁੰ ਵਾਲਾ ਜਿਹੜਾ ਕਾਗਜ਼ ਹੈ ਉਹ ਹੋਊਗਾ। ਪੰਜਾਬੀਆਂ ਕੋਲ ਤਾਂ ਇਹ ਹਰੇਕ ਕੋਲ ਹੀ ਹੁੰਦਾ ਹੈ, ਕਿਉਂਕਿ ਆਪਾਂ ਨੂੰ ਤਾਂ ਐਂ ਲੱਗਦਾ ਕੀ ਪਤਾ ਕਿੱਦਾਂ ਸਹੁੰ ਚੱਕਣੀ ਪੈ ਜੇ। ਸੋ ਸਾਰਿਆਂ ਨੂੰ ਵਧਾਈਆਂ। ਇਹਦੇ 'ਚ ਲਿਖਿਆ ਹੋਇਆ ਦੇਖੋ, ਮੈਂ ਉਹ ਤੋਂ ਬਾਅਦ ਖਾਲੀ ਥਾਂ ਛੱਡੀ ਹੋਈ ਹੈ, ਉਹ ਖਾਲੀ ਥਾਂ ਤੁਹਾਡੇ ਨਾਮ ਵਾਲੀ ਹੈ। ਪਹਿਲਾਂ ਮੈਂ ਕਹੂੰਗਾ, ਜਦੋਂ ਮੈਂ ਤੋਂ ਬਾਅਦ ਤੁਸੀਂ ਆਪਣਾ ਨਾਮ ਬੋਲਣਾ, ਉਹ ਤੋਂ ਬਾਅਦ ਜੋ ਜੋ ਮੈਂ ਬੋਲੀ ਜਾਊਂਗਾ ਪਿੱਛੇ ਪਿੱਛੇ ਤੁਸੀਂ ਬੋਲੀ ਜਾਣਾ। ਸ਼ੁਰੂ ਕਰੀਏ। ਮੈਂ ਆਪਣਾ ਆਪਣਾ ਨਾਮ ਲੈ ਲਓ ਸਾਰੇ। ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਜਾਂ ਖਾਂਦੀ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਤੇ ਨਿਸ਼ਠਾ ਰੱਖਾਂਗਾ, ਰੱਖਾਂਗੀ ਅਤੇ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ। ਮੈਂ ਪੰਚ ਵਜੋਂ ਆਪਣੇ ਫਰਜ਼ਾਂ ਨੂੰ ਨਿਸ਼ਠਾਪੂਰਵਕ ਅਤੇ ਇਮਾਨਦਾਰੀ ਨਾਲ ਨਿਭਾਵਾਂਗਾ। ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ ਬਿਨਾਂ ਕਿਸੇ ਡਰ, ਪੱਖਪਾਤ, ਸੰਦੇਹ ਜਾਂ ਮਾੜੀ ਭਾਵਨਾ ਦੇ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ ਨਿਆਂ ਕਰਾਂਗਾ। ਥੱਲੇ ਸਾਰਿਆਂ ਦੇ ਸਾਈਨ ਹੋ ਜਾਣਗੇ। ਬਹੁਤ ਬਹੁਤ ਤੁਹਾਨੂੰ ਵਧਾਈਆਂ। ਹੁਣ ਤੁਸੀਂ ਮੋਹਰਾਂ ਤਾਂ ਮੈਨੂੰ ਲੱਗਦਾ ਬਣਾ ਲਈਆਂ ਹੋਣੀਆਂ, ਕਈ ਤਾਂ ਗੀਜੇ 'ਚ ਪਾਈ ਫਿਰਦੇ ਹੋਣਗੇ। ਹੁਣ ਲਾਉਣੀਆਂ ਸ਼ੁਰੂ ਕਰ ਦਿਓ, ਕਿਉਂਕਿ ਸਰਪੰਚਾਂ ਨੂੰ ਸਹੁੰ ਪਹਿਲਾਂ ਹੋ ਗਈ, ਪੰਚ ਅੱਜ ਹੋ ਗਏ, ਪੰਚਾਇਤ ਕੰਪਲੀਟ ਹੋ ਗਈ। ਜਾਣ ਸਾਰ ਪਹਿਲੇ ਹੀ ਮਤਾ ਪਿੰਡ ਦੇ ਵਿਕਾਸ ਦਾ ਪਾਓ। ਕਿਸੇ ਦਾ ਕੋਈ ਸ਼ਗਨ ਸਕੀਮ ਦੇ ਪੈਸੇ ਰਹਿੰਦੇ ਨੇ, ਕਿਸੇ ਦੇ ਕੋਈ ਗਰੀਬਾਂ ਦੇ ਕੰਮ ਹੋਣ ਵਾਲੇ ਰਹਿੰਦੇ ਨੇ, ਕਿਸੇ ਦੇ ਘਰ ਦੀ ਛੱਤ ਪੈਣ ਵਾਲੀ ਹੈ ਗਰੀਬਾਂ ਦੇ, ਜੋ ਗੌਰਮੈਂਟ ਦੀਆਂ ਸਕੀਮਾਂ ਨੇ, ਮੈਂ ਨਹੀਂ ਚਾਹੁੰਦਾ ਕਿ ਇੱਕ ਵੀ ਸਕੀਮ ਜਿਹੜੀ ਹੈ ਉਹ ਤੁਹਾਡਾ ਪਿੰਡ ਵਾਂਝਾ ਰਹਿ ਜੇ। ਵਰਤੋ ਜੀ। ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਤੇ।